ਸਾਡਾ ਮਕਸਦ ਗੁੜ ਵੰਡਣਾ ਨਹੀਂ ਤੇ ਨਾ ਹੀ ਕੋਈ ਸਾਡਾ ਟੀਚਾ ਇਹ ਹੈ ਵੀ ਅਸੀਂ ਕਿਸੇ ਨੂੰ ਕੋਈ ਵਿਖਾਵੇ ਵਾਲੀ ਗੱਲ ਕਰਦੇ ਹਾਂ। ਸੈਂਟਰ ਸਰਕਾਰ ਵੱਲੋਂ, punjab ਸਰਕਾਰ ਵੱਲੋਂ ਇਹ ਮਨਾਇਆ ਜਾਂਦਾ ਹੈ। ਉਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇਹ ਟੀਚਾ ਰੱਖਿਆ ਕਿ plastic ਲੈ ਆਓ ਤੇ ਗੁੜ ਲੈ ਜਾਓ।
Plastic ਲਿਆਓ, ਗੁੜ ਲੈ ਜਾਓ, ਇਹ ਹੋਕਾ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਚ ਗੂੰਜਿਆ ਤਾਂ ਪਿੰਡ ਵਾਸੀ ਗੱਟੇ ਭਰ-ਭਰ plastic ਲੈ ਕੇ ਆਏ। ਘਰ ਜਾਂਦਿਆਂ ਨੂੰ ਮਹਿਕਾਂ ਬਖੇਰਦਾ ਗੁੜ ਦਿੱਤਾ ਗਿਆ। Plastic ਵੱਟੇ ਗੁੜ ਦੀ ਇਹ ਪਹਿਲਕਦਮੀ ਕੌਮਾਂਤਰੀ plastic ਮੁਕਤ ਦਿਵਸ ਮੌਕੇ ਗੁਰਬਚਨ ਸਿੰਘ ਸੇਵਾ ਸੰਮਤੀ ਸੁਸਾਇਟੀ ਵੱਲੋਂ ਅਤੇ ਗ੍ਰਾਮ ਪੰਚਾਇਤ ਵੱਲੋਂ ਕੀਤੀ ਗਈ। ਸਮਾਗਮ ਦੀ ਪ੍ਰਧਾਨਗੀ ਸੰਸਥਾ ਦੇ ਪ੍ਰਧਾਨ ਕਰਮਜੀਤ ਸਿੰਘ ਨੇ ਕੀਤੀ। ਤੁਹਾਨੂੰ ਦੱਸ ਦਈਏ ਕਿ ਪਿੰਡ ਬੱਲੋ ਦੀ ਗੁਰਬਚਨ ਸਿੰਘ ਸੇਵਾ ਸੰਮਤੀ ਸੁਸਾਇਟੀ ਆਪਣੇ ਪਿੰਡ ਨੂੰ ਹਰ ਪੱਖੋਂ ਬਿਹਤਰ ਬਣਾਉਣ ਲਈ ਲਗਾਤਾਰ ਯਤਨਸ਼ੀਲ ਰਹਿੰਦੀ ਹੈ। ਇਹਨਾਂ ਯਤਨਾਂ ਤਹਿਤ ਹੀ ਕੌਮਾਂਤਰੀ plastic ਮੁਕਤ ਦਿਵਸ ਮੌਕੇ ਸੁਸਾਇਟੀ ਵੱਲੋਂ ਪਿੰਡ ਵਾਸੀਆਂ ਨੂੰ plastic ਬਦਲੇ ਗੁੜ ਵੰਡਿਆ ਗਿਆ। ਇਸ ਮੌਕੇ ਸੰਸਥਾ ਦੇ ਸਲਾਹਕਾਰ ਭੁਪਿੰਦਰ ਸਿੰਘ ਜਟਾਣਾ ਨੇ ਦੱਸਿਆ ਕਿ plastic ਮੁਕਤ ਦਿਵਸ ਤੇ ਸੰਸਥਾ ਵੱਲੋਂ plastic ਕਚਰੇ ਬਦਲੇ ਪਿੰਡ ਵਾਸੀਆਂ ਨੂੰ ਮੁਫਤ ਵਿੱਚ ਕਰੀਬ ਦੋ ਸੌ ਪਚਾਨਵੇਂ ਕਿਲੋ ਗੁੜ ਵੰਡਿਆ ਗਿਆ। ਉਹਨਾਂ ਕਿਹਾ ਕਿ ਇਹ ਕਾਰਜ ਪਿਛਲੇ ਦੋ ਸਾਲਾਂ ਤੋਂ ਜਾਰੀ ਹਨ। ਸੰਸਥਾ ਦੀ ਸੋਚ ਹੈ ਕਿ ਪਿੰਡ ਨੂੰ plastic ਮੁਕਤ ਕੀਤਾ ਜਾਵੇ। ਉਹਨਾਂ ਇਹ ਵੀ ਦੱਸਿਆ ਕਿ ਸੁੱਕੇ ਅਤੇ ਗਿੱਲੇ ਕੂੜੇ ਦੇ ਪ੍ਰਬੰਧਨ ਲਈ ਸਾਂਝੀਆਂ ਥਾਵਾਂ ਤੇ ਕੂੜੇਦਾਨ ਰੱਖਣ ਦੀ ਯੋਜਨਾ ਤਿਆਰ ਕੀਤੀ ਗਈ ਹੈ। ਸੰਸਥਾ ਦੇ ਸਰਪ੍ਰਸਤ ਗੁਰਮੀਤ ਸਿੰਘ ਮਾਨ ਨੇ ਕਿਹਾ ਕਿ ਪਿੰਡ ਨੂੰ ਵਾਤਾਵਰਣ ਪੱਖੋਂ ਨਮੂਨੇ ਦਾ ਪਿੰਡ ਬਣਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਵਾਤਾਵਰਣ ਦੀ ਸ਼ੁੱਧਤਾ ਲਈ ਹਮੇਸ਼ਾ ਸਹਿਯੋਗ ਕੀਤਾ ਜਾਵੇਗਾ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਮੈਂ ਸੰਸਥਾ ਦਾ ਸਲਾਹਕਾਰ ਹਾਂ। ਸਾਡਾ ਮਕਸਦ ਗੁੜ ਵੰਡਣਾ ਨਹੀਂ ਤੇ ਨਾ ਹੀ ਕੋਈ ਸਾਡਾ ਟੀਚਾ ਇਹ ਹੈ ਵੀ ਅਸੀਂ ਕਿਸੇ ਨੂੰ ਕੋਈ ਵਿਖਾਵੇ ਵਾਲੀ ਗੱਲ ਕਰਦੇ ਹਾਂ। ਸਾਡਾ ਮਕਸਦ ਹੈ ਵੀ ਸਾਡੇ ਪਿੰਡ ਨੂੰ ਤੇ ਸਾਡੇ ਸਮਾਜ ਨੂੰ ਅਵੇਅਰਨੈਸ ਕਰਨਾ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪਿੰਡ plastic ਮੁਕਤ ਹੋਵੇ, ਸਾਡੀਆਂ ਨਾਲੀਆਂ ਗਲੀਆਂ ਜਿਹੜੀਆਂ ਸਫਾਈ ਰਹੇ ਤੇ ਨਾਲ ਜਿਹੜੀ ਬਿਮਾਰੀ ਹੈ ਉਹ ਨਾ ਫੈਲੇ। ਅਸੀਂ ਉਹਨੂੰ ਮੁੱਖ ਰੱਖਦੇ ਹੋਏ ਇਹ ਪਹਿਲਾਂ ਵੀ ਦੋ ਵਾਰ ਅਸੀਂ ਕਰ ਚੁੱਕੇ ਹਾਂ, ਪਰ ਇਸ ਵਾਰ ਹੈ ਜਿਹੜਾ ਇਹ ਇਹ ਸਾਡੇ ਸਤਿਕਾਰਯੋਗ ਡਾਕਟਰ ਨਰਿੰਦਰ ਸਿੰਘ ਜੀ ਧਾਲੀਵਾਲ ਸਾਹਿਬ, ਜੋ ਐਸ ਡੀ ਐਮ ਮੌੜ ਨੇ, ਉਹਨਾਂ ਨੇ ਅੱਜ ਸੁਬਾਹ ਆ ਕੇ ਇਸ ਗੱਲ ਦਾ ਉਦਘਾਟਨ ਕੀਤਾ ਕਿ plastic ਡੇ ਜਿਹੜਾ ਮੁਕਤ ਅੱਜ ਦਾ ਦਿਨ ਹੈ, ਸੈਂਟਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮਨਾਇਆ ਜਾਂਦਾ ਹੈ। ਉਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇਹ ਟੀਚਾ ਰੱਖਿਆ ਕਿ plastic ਲੈ ਆਓ ਤੇ ਗੁੜ ਲੈ ਜਾਓ, ਕਿਉਂਕਿ ਜਿੱਥੇ ਅਸੀਂ ਕਿਸੇ ਨੂੰ ਕੋਈ ਸੱਦਾ ਦੇਣਾ ਹੈ, ਥੋੜ੍ਹਾ ਜਿਹਾ ਉਹਦੇ ਨਾਲ ਜੁੜ ਕੇ ਕੋਈ ਨਾ ਕੋਈ ਐਕਟੀਵਿਟੀ ਕਰਨੀ ਹੁੰਦੀ ਹੈ। ਉਹ ਐਕਟੀਵਿਟੀ ਹੈ ਵੀ ਅਸੀਂ ਗੁੜ ਉਹਦੇ ਬਦਲੇ ਦਿੰਦੇ ਹਾਂ ਤਾਂ ਕਿ ਲੋਕ ਸਾਡੇ ਜਾਗਰਤ ਹੋ ਜਾਣ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲਿਆ, ਕਿਸ ਤਰ੍ਹਾਂ ਇਹ ਵਿਚਾਰ ਆ?
ਹੰਗਾਰਾ ਤਾਂ ਇਹ ਹੈ ਕਿ ਵਿਚਾਰ ਤਾਂ ਸਾਡਾ ਹੈ ਜੀ, ਜਿਹੜਾ ਇਹ ਨਾ ਸਾਡੇ ਪਰਮਜੀਤ ਸਿੰਘ ਭੁੱਲਰ, ਜਿਹੜੇ ਸਾਡੇ ਪੰਚਾਇਤ ਸੈਕਟਰੀ ਨੇ, ਉਹਨਾਂ ਦੇ ਮਿੱਤਰ ਨੇ ਮਿੰਟੂ ਸਰਪੰਚ ਰਣਸੀਂਹ ਕਲਾਂ ਵਾਲੇ, ਉਹਨਾਂ ਦਾ ਵੈਸੇ ਪੰਜਾਬ 'ਚੋਂ ਪਹਿਲਾ ਨੰਬਰ ਹੈ ਕਿ ਉਹਨਾਂ ਦੀ ਇਹ ਦਿਮਾਗ ਦੀ ਸੋਚ ਸੀ, ਪਰ ਉਹਨਾਂ ਦਾ ਜਿਹੜਾ ਸੁਨੇਹਾ ਸੀ ਸਾਨੂੰ ਚੰਗਾ ਲੱਗਿਆ। ਅਸੀਂ ਉਹਨਾਂ ਤੋਂ ਬਾਅਦ ਇਹ ਅਡਾਪਟ ਕੀਤਾ ਹੈ। ਦੂਜਾ ਪਿੰਡ ਹੈ ਪੰਜਾਬ ਦਾ ਜਿਨ੍ਹਾਂ ਨੇ ਪਹਿਲਾਂ ਇਹ plastic ਬਦਲੇ ਜਿਹੜਾ ਹੈ ਗੁੜ ਵੰਡਣਾ ਤੇ ਖੰਡ ਵੰਡਣੀ ਸ਼ੁਰੂ ਕੀਤੀ ਸੀ, ਪਰ ਕਿਸੇ ਸਾਨੂੰ ਭਲੇ ਪੁਰਸ਼ ਨੇ ਦੱਸਿਆ ਕਿ ਖੰਡ ਤੋਂ ਵੀ ਆਪਾਂ ਖਹਿੜਾ ਛੁਡਾਉਣਾ, ਖੰਡ ਵਧੀਆ ਨਹੀਂ ਘਰਾਂ 'ਚ। ਫਿਰ ਅਸੀਂ ਉਹ ਬੰਦ ਕਰਕੇ ਹੁਣ ਅਸੀਂ ਗੁੜ ਵੰਡਦੇ ਹਾਂ। ਜਿੰਨਾ ਕੋਈ plastic ਲੈ ਆਊਗਾ, ਉਹਦੇ ਬਦਲੇ ਉਨਾ ਗੁੜ ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ।
ਹੁੰਗਾਰਾ ਹੁੰਗਾਰਾ ਕਿੰਨਾ ਕੁ ਮਿਲਿਆ?
ਹੰਗਾਰਾ ਬਹੁਤ ਜ਼ਿਆਦਾ ਜੀ, ਕਿਉਂਕਿ ਪਹਿਲੀ ਵਾਰ ਵੰਡਿਆ ਸੀ ਤਿੰਨ ਸਾਢੇ ਤਿੰਨ ਮਣ ਗੁੜ ਸੀਗਾ ਸਾਡਾ, ਦੂਸਰੀ ਵਾਰ ਵੰਡਿਆ ਪੰਜ ਮਣ ਤੋਂ ਉੱਪਰ ਹੋ ਗਿਆ। ਪਰ ਇਸ ਵਾਰ ਦਾ ਟੀਚਾ ਸਾਡਾ ਇਹ ਹੈ ਕਿ ਅੱਠ ਤੋਂ ਦਸ ਮਣ ਦਾ ਗੁੜ, ਕਿਉਂਕਿ ਲੋਕ ਸਾਂਭਣ ਲੱਗ ਗਏ। ਹੁਣ ਸਾਡੇ ਲੋਕ ਸਿੱਟਦੇ ਨਹੀਂ, ਉਹਨਾਂ ਨੂੰ ਪਤਾ ਵੀ ਸੰਸਥਾ ਨੇ ਹੋਕਾ ਦੇਣਾ ਹੈ, ਆਪਾਂ plastic ਦੇਵਾਂਗੇ ਤੇ ਗੁੜ ਲਿਆਵਾਂਗੇ। ਅੱਜ ਤੁਸੀਂ ਸ਼ਾਇਦ ਸੁਬਾਹ ਦੇਖਿਆ ਹੋਣਾ ਕਿਸੇ ਨੇ ਕਿ ਇੱਕ ਬੰਦਾ ਆਇਆ, ਤੇਈ ਕਿਲੋ ਗੁੜ ਉਹਨੂੰ ਮਿਲਿਆ। ਤੇਈ ਕਿਲੋ plastic ਇੱਕ ਸਧਾਰਨ ਬੰਦੇ ਨੇ ਸਾਂਭਣਾ, ਇਹਦਾ ਮਤਲਬ ਜਾਗਰਤੀ ਦਾ ਜਿਹੜਾ ਜਾਗ ਹੈ ਉਹ ਲੱਗ ਚੁੱਕਿਆ ਕਿ ਲੋਕ ਸਾਂਭਣ ਲੱਗ ਗਏ।
ਸੰਸਥਾ plastic ਦਾ ਕੀ ਕਰੇਗੀ?
plastic ਦਾ ਸਾਡਾ ਜੀ ਇੱਥੇ ਇੱਕ ਸਰਕਾਰ ਵੱਲੋਂ ਪ੍ਰੋਜੈਕਟ ਲਾਇਆ ਗਿਆ ਬਲਾਕ ਲੈਵਲ ਦਾ, ਉਹ ਚਾਲੂ ਹੋ ਜਾਣਾ, ਬਿਲਡਿੰਗ ਉਹਦੀ ਬਣ ਕੇ ਤਿਆਰ ਹੋ ਗਈ ਹੈ। ਫਿਰ ਸਰਕਾਰ ਉਹਨੂੰ ਜਿਵੇਂ ਚਲਾਊਗੀ, ਜਿਵੇਂ ਚਾਹੂਗੀ, ਉਹਦੇ 'ਚ ਉਹ ਵਰਤ ਲੈਣਗੇ।